ਮੇਰਾ ਮੁੰਡਾ ਸੀ ਜੀ ਤੇ ਇੱਕ ਮੇਰੀ ਨੂੰਹ ਸੀ ਤੇ ਇੱਕ ਮੇਰੀ ਪੋਤੀ ਸੀ ਤੇ ਆ ਦਵਾਈ ਲੈਣ ਜਾ ਰਹੇ ਸੀ ਦਰਦ ਦੀ, ਮੁੰਡੇ ਦੇ ਦਰਦ ਹੁੰਦਾ ਸੀ ਤੇ ਉੱਥੇ ਆਪਣੇ ਪਿੰਡ ਵਾਲੀ ਜਿਹੜੀ ਫੈਕਟਰੀ ਉਹਦੇ 'ਚ ਲੱਗਿਆ ਹੋਇਆ ਸੀ। ਉੱਥੋਂ ਛੁੱਟੀ ਲੈ ਕੇ ਆਇਆ ਸੀ 1 ਵਜੇ ਤੇ ਜਦੋਂ ਉਹ ਦਵਾਈ ਲੈਣ ਘਰੋਂ ਬਸ ਆਪਦੇ ਘਰ ਨੂੰ ਮੋਟਰਸਾਈਕਲ ਤੇ ਲੈ ਕੇ ਗਏ, ਜਾਂਦੇ ਸੀ, ਮੂਹਰੇ ਮੀਂਹ ਆ ਗਿਆ, ਅੱਡੇ ਤੇ ਖੜਾ ਕੇ ਮੋਟਰਸਾਈਕਲ ਤੇ ਆ ਬੱਸ ਚੜ੍ਹ ਗਏ। ਇਸ ਬੱਸ ਚੜ੍ਹ ਕੇ ਗਾਹਾਂ ਜਾ ਕੇ ਬਸ 5-7 ਮਿੰਟਾਂ 'ਚ ਤਾਂ ਹਾਦਸਾ ਹੀ ਹੋ ਗਿਆ ਨੇੜੇ ਜਾ ਕੇ ਕਿਲੋ 1.5 ਕਿਲੋਮੀਟਰ ਤੇ।
ਅੱਛਾ, ਇਹ ਬਠਿੰਡੇ ਮੋਟਰਸਾਈਕਲ ਤੇ ਜਾਂਦੇ ਸੀ ਪਹਿਲਾਂ?
ਪਹਿਲਾਂ ਮੋਟਰਸਾਈਕਲ ਤੇ ਜਾਂਦੇ ਸੀ ਘਰੋਂ।
ਤੇ ਹੋਣੀ ਜਿਹੜੀ ਆ ਉਹਨੂੰ ਬਿਠਾ ਕੇ ਲੈ ਗਈ ਕਾਰ?
ਹਾਂ ਹਾਂ, ਹੋਣੀ ਵਾਹ ਕੇ ਲੈ ਗਈ ਬੱਸ 'ਚ ਜੀ। ਵੈਸੇ ਉਹਦੀ ਉੱਥੋਂ ਇੱਕ ਜ ਭੱਜ ਕੇ ਜਾ ਕੇ ਚੜ੍ਹ ਗਏ ਬੱਸ, ਉਤਰਨ ਸਾਰੀ ਅੱਡੇ ਤੇ ਮੋਟਰਸਾਈਕਲ ਖੜਾ ਗਏ ਤੇ ਇੰਨੇ ਕੁ ਸਾਨੂੰ ਅਸੀਂ ਪਟਵਾਰਖਾਨੇ 'ਚ ਬੈਠੇ ਸੀ ਤੇ ਉਹ ਸਪੀਕਰ 'ਚ ਅਨਾਉਂਸਮੈਂਟ ਹੋਈ ਵੀ ਐਂ ਕਰਕੇ ਬੱਸ ਨਾਲੇ 'ਚ ਡਿੱਗ ਪਈ, ਤਾਂ ਅਸੀਂ ਉੱਥੋਂ ਮੈਡੀਕਲ ਦੀ ਦੁਕਾਨ 'ਤੇ ਉੱਥੋਂ ਲੈ ਕੇ ਗੱਡੀ ਅਸੀਂ ਬਾਹਰ ਦੀ ਬਾਹਰ ਹੀ ਵਗ ਗਏ। ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਆਪਣੇ ਵੀ ਵਿੱਚ ਜਵਾਕ ਹੈਗੇ ਐ ਵੀ ਅਸੀਂ ਤਾਂ
ਅੱਛਾ, ਤੁਸੀਂ ਵੈਸੇ ਹੀ ਮਦਦ ਕਰਨ ਲਈ ਗਏ ਸੀ?
ਅਸੀਂ ਤਾਂ ਮਦਦ ਹੀ ਕਰਨ ਗਏ ਸੀ ਜੀ ਵੀ ਜਾ ਕੇ ਕੱਢ ਕੇ ਕਰਾਂ ਹਿੰਮਤ ਨਾਲ ਵੀ ਤਾਂ ਉਹ ਕਿਸੇ ਦੀ ਜਾਨ ਬਚਦੀ ਆ ਬਚਾ ਲਈਏ। ਤੇ ਜਾਣੀ ਉਹਨਾਂ ਦਾ ਜਦੋਂ ਅਸੀਂ ਗਏ ਤੇ ਆ ਮੇਰਾ ਮੁੰਡਾ ਗਾਹਾਂ ਜਦੋਂ ਵਿੱਚੋਂ ਕੱਢੀ ਆਉਂਦੇ ਸੀ, ਆ ਬਾਹਰ ਜੇ ਨਿਕਲਿਆ, ਇਹਨੇ ਆ ਕੇ ਮੈਨੂੰ ਕਿਹਾ, ਕੀ ਕਹਿੰਦਾ ਹੁੰਦਾ ਪਾਪਾ ਕੁੜੀ। ਮੈਂ ਕਿਹਾ ਕੌਣ? ਉਹ ਕਹਿੰਦਾ ਕੁੜੀ ਵੀ ਵਿੱਚ ਹੈ ਤੇ ਉਹ ਵੀ ਆ, ਉਹ ਤੂੰ ਕੱਢ ਲਾ ਤੂੰ ਕੁੜੀ ਨੂੰ। ਮੈਂ ਤਾਂ ਰੋਈ ਜੇ ਗਿਆ ਸੀ, ਆਖਿਆ ਵੀ ਤੂੰ ਤਾਂ ਨਿਕਲ ਬਾਹਰ, ਉਹਨੂੰ ਕੱਢ ਕੁੱਢ ਕੇ ਬਾਹਰ। ਇੰਨੇ ਕੁੜੀ ਨੂੰ ਕਦੋਂ ਅਸੀਂ ਦੇਖਿਆ ਕੁੜੀ ਕੋਈ ਸਾਨੂੰ ਸਹੀ ਨਹੀਂ ਵਿੱਚੋਂ ਤੇ ਇੰਨੇ ਵੀ ਘਰ ਦੇ ਨੂੰ ਕਦੋਂ ਇਹਨੂੰ ਕੱਢਿਆ, ਉਹ ਬਸ ਵਿੱਚੋਂ ਜਦੋਂ ਕੱਢਣ ਸਾਰ ਉਹਦੀ ਪੂਰੇ ਸੀ ਵਿੱਚ ਤੇ ਉਹ ਉਦੋਂ ਬਾਅਦ ਕੁੜੀ ਕੱਢੀ।
ਜਾਣੀ ਤੁਸੀਂ ਨੂੰਹ ਵੀ ਆਪਦੀ ਆਪ ਕੱਢੀ ਹੈ ਬਾਹਰ?
ਹਾਂ, ਨੂੰਹ ਵੀ ਆਪ ਹੀ ਕੱਢੀ ਆ ਨਾਲ ਮੁੰਡਿਆਂ ਨੇ ਨਾਲ। ਮੈਂ ਤਾਂ ਅਸੀਂ ਤਾਂ ਉੱਤੇ ਸੀ, ਮੂੰਹ ਮੁੰਡਿਆਂ ਨੇ ਕੱਢੀ ਆ ਜਿਹੜੇ ਵਿੱਚ ਸੀ ਜੀ ਬੱਸ 'ਚ।
ਜਦੋਂ ਬਾਹਰ ਕੱਢੀ ਉਦੋਂ ਡੈਥ?
ਉਦੋਂ ਲੈਥ ਹੋ ਗਈ ਸੀ, ਬਸ ਕੱਢਣ ਸਾਰੀ ਹੋ ਗਈ ਜੀ।
ਕਿੰਨਾ ਕੁ ਔਖਾ ਹੋ ਗਿਆ ਹੁਣ ਪਰਿਵਾਰ, ਕੱਲਾ ਤੁਹਾਡਾ ਮੁੰਡਾ ਸੀ ਇਹ, ਤੇ ਜਦੋਂ ਲਾਸ਼ ਆਈ ਤੁਹਾਨੂੰ ਬੜਾ ਔਖਾ?
ਔਖਾ। ਔਖਾ ਬਹੁਤ ਜ਼ਿਆਦਾ ਹੋ ਗਿਆ ਜੀ। ਕਿੰਨਾ ਕਹਿੰਦਾ ਉਹਨਾਂ ਧਰਤੀ ਸਮਾਨ ਹੋ ਗਈ ਉਹਦੀ ਵੀ, ਦਿਸਣੋਂ ਹੀ ਹਟ ਗਏ ਸਾਰਾ ਕੁਝ ਵੀ ਕੀ ਹੋ ਗਈ ਆ ਕਹਾਣੀ ਬਣ ਗਈ। ਉੱਥੇ ਦੇਖਣ ਸਾਰੀ ਉਹਦੀ ਹੋ ਗਿਆ ਵੀ ਆਹ ਗੱਲ ਕੀ ਬਣ ਗਈ। ਤੇ ਉਹ ਮੁੰਡੇ ਦਾ ਐ ਹੋ ਗਿਆ, ਉਹਦੀ ਚਿਹਰਾ ਬਦਲ ਜਾਂਦਾ, ਤੁਹਾਨੂੰ ਪਤਾ ਹੈ। ਇਸ ਕਰਕੇ ਤੇ ਫਿਰ ਕਦੋਂ ਅਸੀਂ ਕੱਢ ਕੇ ਲਿਆਏ ਤੇ ਉਹਨਾਂ ਨੂੰ ਇੱਧਰ ਫਿਰ ਹਸਪਤਾਲ ਚ ਭੇਜਤੇ ਨੂੰਹ ਤੇ ਪੋਤੀ ਤਾਂ। ਤੇ ਮੁੰਡਾ ਉਦੋਂ ਬਾਅਦ ਕਦੋਂ ਵੀ ਚੱਲਦੇ ਆ ਲੀੜੇ ਲੈ ਕੇ, ਫਿਰ ਉਹ ਤੜਕੇ ਲਿਆਂਦਾ ਇੱਥੇ ਜਦੋਂ ਦਰਦ ਵਾਲਾ ਹੋਈ ਗਿਆ ਤੇ ਸੱਟਾਂ ਸੁੱਟਾਂ ਵੱਧ ਆ ਉਹਦੇ ਮੁੰਡੇ ਦੇ ਵੀ।
ਤੇ ਕੋਈ ਇਲਾਜ ਹੋ ਰਿਹਾ ਮੁੰਡੇ ਦਾ ਤੁਹਾਡਾ? ਮੁੰਡਾ ਇੱਥੇ ਦਾਖਲ ਹੈ ਅਜੇ।
ਮੁੰਡੇ
ਬੱਚੇ ਤੁਸੀਂ ਆਪਦੇ ਮੁੰਡੇ ਨੂੰ ਦੱਸਤਾ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈਗੀ?
ਉਹਨੂੰ ਦੱਸਿਆ ਨਹੀਂ ਜੀ ਹਲੇ, ਉਹ ਮੁੰਡੇ ਨੂੰ ਜਮੇ ਨਹੀਂ ਦੱਸਿਆ। ਉਹ ਬਾਹਲਾ ਕਰਦਾ ਸੀ, ਗੁੱਡੀ ਉਹਦੇ ਕੋਲ ਹੀ ਰਹਿੰਦੀ ਚੱਤੋ ਪੈਰ, ਕਿਹੜੀ ਛੋਟੀ 2 ਸਾਲ ਦਾ ਪੋਤੀ ਸੀ ਮੇਰੀ, ਤੇ ਉਹ ਉਹਦੇ ਕੋਲ ਹੀ ਰਹਿੰਦੀ। ਉਹ ਬਾਹਲਾ ਉਹਦਾ ਕਰਕੇ ਅਸੀਂ ਦੱਸਿਆ ਨਹੀਂ, ਪੁੱਛੀ ਸਾਨੂੰ ਜਾਂਦਾ ਮੋੜ ਮੋੜ ਵੀ ਕੀ ਗੱਲ ਬਣ ਗਈ ਸੀ। ਕਹਿੰਦੇ ਵੀ ਹਲੇ ਭਾਈ ਕੋਈ ਨਹੀਂ, ਉਹਦੇ ਚੱਲ ਆਏ ਪਏ ਸਲੀਆ ਚ ਵੀ ਜਾਣੇ ਹਲੇ ਠੀਕ ਹੈ ਕਰਾਂ ਮੜੇ ਜੀ ਵੀ ਫੇਰ ਪਤਾ ਲੱਗੂਗਾ ਭਾਈ।
ਤੁਹਾਡਾ ਕੱਲਾ ਮੁੰਡਾ ਸੀ?
ਆ ਇਕੱਲਾ ਮੁੰਡਾ ਹੀ ਸੀ ਜੀ।
ਪੋਤੀ ਨੂੰ ਤੁਹਾਨੂੰ ਵੀ ਬਹੁਤ ਪਿਆਰ ਕਰਦੀ ਸੀ?
ਬਹੁਤ ਜ਼ਿਆਦਾ ਕਰਦੀ ਸੀ, ਕਿੰਨਾ ਕਹਿੰਦੇ ਉਹਨਾਂ ਜੀ ਸਾਡੇ ਤੋਂ ਮਾੜੇ ਪਾਸੇ ਵੀ ਨਹੀਂ ਜਾਂਦੀ ਸੀ, ਉਹਦੇ ਹੱਥ ਨੇ ਤੜਕੇ ਕੋਲ ਹੀ ਰਹਿੰਦੀ ਸੀ ਸਾਡੇ।
ਜਦੋਂ ਖੇਤ ਆਉਂਦੇ ਫਿਰ ਭੱਜ ਕੇ ਆਉਂਦੀ ਹੁੰਦੀ ਸੀ?
ਹਾਂ, ਭੱਜ ਕੇ ਆਉਂਦੀ ਸੀ ਜਦੋਂ ਬਾਹਰੋਂ ਆਉਂਦੇ ਉਹਦੀ ਭੱਜ ਕੇ ਆਉਂਦੀ, ਪਾਣੀ ਲਿਆਉਂਦੀ। ਛੋਟੀ ਜੀ ਸੀ ਜਮਾ, ਦਾਦੂ ਨੂੰ ਪਾਣੀ ਲਿਆ ਕੇ ਦਿਓ, ਆਪ ਭਾਵੇਂ ਚੱਕੀ ਵਾਲੀ ਸੀ, ਭੱਜ ਕੇ ਆਉਂਦੀ ਸਾਡੇ ਕਨੀ। ਐਵੇਂ ਕਹੇ ਸੀਗੇ ਉਹ ਬਹੁਤ ਜ਼ਿਆਦਾ ਲੈਂਦੀ, ਗੁਰਦੁਆਰੇ ਜਾਂਦੀ ਸੀ, ਕੀ ਕਹਿੰਦੇ ਹੁੰਦੇ ਹੱਥ ਨੇ ਆਪਦੀ ਦਾਦੀ ਦੇ ਨਾਲ। ਹਾਂ।
ਹੁਣ ਪਰਿਵਾਰ ਦਾ ਕਿੰਨਾ ਕੁ ਔਖਾ ਹੈ?
ਤੁਹਾਡੀ ਵਾਈਫ ਦਾ ਵੀ ਬੁਰਾ ਹਾਲ ਹੋ
ਬਹੁਤ ਬੁਰਾ ਹਾਲ, ਸਾਰੇ ਪਰਿਵਾਰ ਦੀ ਬੁਰਾ ਹਾਲ ਹੈ ਜੀ। ਸਾਡੇ ਲਾਈਫ ਵੀ ਕੋਈ ਹੈ ਹੀ ਨਹੀਂ ਹੁਣ, ਸਾਡੇ ਅੱਖਾਂ ਦੇ ਮੂਹਰੇ ਆਹੀ ਸੀ ਜੀ, ਹੋਰ ਹੈ ਹੀ ਨਹੀਂ ਕੋਈ।
ਤੇ ਮੁੰਡੇ ਦਾ ਇਲਾਜ ਕੋਈ ਕਰ ਰਹੀ ਹੈ ਪ੍ਰਸ਼ਾਸਨ? ਕਹਿੰਦਾ ਇਲਾਜ ਕਰ ਰਿਹਾ, ਕੋਈ ਇਲਾਜ ਕਰ ਰਿਹਾ ਹੈ?
ਕੋਈ ਇਲਾਜ ਨਹੀਂ ਕਰਿਆ, ਤੜਕੇ ਇੱਕ ਟੀਕਾ ਲਾਇਆ, ਮੁੜ ਕੇ ਕੋਈ ਬਾਤ ਹੀ ਨਹੀਂ ਪੁੱਛੀ ਇਹਨਾਂ ਨੇ ਜੀ। ਜਮਾਂ ਪ੍ਰਸ਼ਾਸਨ ਨੇ ਹੁਣ ਜਾ ਕੇ ਬਾਹਰੋਂ ਪ੍ਰਾਈਵੇਟ ਤੋਂ ਦਵਾਈ ਲੈ ਕੇ ਆਏ ਆ ਇੱਥੋਂ ਜਿੰਦਲ ਤੋਂ। ਉਹਨਾਂ ਨੇ ਸਮਾਂ ਫਰੀ ਜਾ ਕੇ ਦਵਾਈ ਉਹਦੀ ਕਰਕੇ ਪਰਚੀ ਨਹੀਂ ਕੱਟੀ, ਉਹੀ ਦਿੱਤੀ ਹੈ। ਇਹਨਾਂ ਨੇ ਕੋਈ ਬਾਤ ਹੀ ਨਹੀਂ ਪੁੱਛੀ ਸਾਡੀ ਤੜਕੇ ਦਿਆਂ ਦੀ। ਇੱਥੇ ਪਿਆ ਤੇ ਸਾਡਾ ਊਂ ਲਾਸਾਂ ਇੱਧਰ ਐ ਉਲਝਿਆ ਪਿਆ ਕੰਮ ਸਾਰਾ ਦੂਜੇ ਪਾਸੇ ਵੀ। ਹਾਂਜੀ।
ਕੀ ਤੁਹਾਨੂੰ ਤਲਵੰਡੀ ਸਾਬੋ 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋ 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ ਤਲਵੰਡੀ ਸਾਬੋ।